ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਰੱਬ ਨੇ ਬਣਾਈਆਂ ਜੋੜੀਆਂ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਜ਼ਰੂਰ ਕਰੋ, ਵੀਡੀਓ ਨੂੰ ਲਾਈਕ, comment ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਰੱਬ ਨੇ ਬਣਾਈਆਂ ਜੋੜੀਆਂ ਚੈਨਲ ਤੇ ਜੇ ਤੁਸੀਂ ਐਡ ਲਗਵਾਉਣ ਲਈ ਸਾਡੇ ਦਿੱਤੇ ਹੋਏ WhatsApp number ਤੇ ਤੁਸੀਂ ਆਪਣਾ ਪੂਰਾ ਬਾਇਓਡਾਟਾ ਭੇਜਿਆ ਕਰੋ। ਸਾਡਾ WhatsApp number 9501592337। ਤੁਸੀਂ ਪੂਰਾ ਬਾਇਓਡਾਟਾ, ਨਾਮ, ਜਨਮ ਤਰੀਕ, ਹਾਈਟ, ਪੜ੍ਹਾਈ, ਕੰਮ, ਜ਼ਿਲ੍ਹਾ, ਪਰਿਵਾਰ ਮੈਂਬਰ, ਮੰਗ, ਮੋਬਾਈਲ ਨੰਬਰ ਲੈ ਕੇ ਪੂਰਾ ਬਾਇਓਡਾਟਾ ਭੇਜਿਆ ਕਰੋ। ਰੱਬ ਨੇ ਬਣਾਈਆਂ ਜੋੜੀਆਂ ਚੈਨਲ ਤੇ ਅੱਜ ਦੇ ਵਧੀਆ ਰਿਸ਼ਤੇ ਨੋਟ ਕਰੋ ਜੀ। ਨਾਮ ਸਿੰਘ, ਜਨਮ ਤਰੀਕ 28 ਦਸਵਾਂ ਮਹੀਨਾ 1988, ਹਾਈਟ 5 ਫੁੱਟ 11 ਇੰਚ, ਕਾਸਟ ਖੱਤਰੀ, ਜਨਮ ਸਥਾਨ ਫਿਰੋਜ਼ਪੁਰ, ਪੜ੍ਹਾਈ plus 2, course diploma hotel management Dubai, ICCA Dubai, course ਇਹਨਾਂ ਨੇ ਦੁਬਈ 'ਚੋਂ ਕੀਤਾ। ਕੰਮ ਸੀਨੀਅਰ ਸ਼ੈਫ ਡੈਨੀ ਰੈਸਟੋਰੈਂਟ ਕੈਨੇਡਾ। ਪਰਿਵਾਰ ਮੈਂਬਰ ਮਾਤਾ ਹਾਊਸਵਾਈਫ, ਇੱਕ ਭੈਣ ਵਿਆਹੀ ਹੋਈ ਹੈ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਕਾਸਟ ਖੱਤਰੀ ਵਾਲੇ ਵੀ ਸੰਪਰਕ ਕਰਨ, ਜਾਤੀ ਬੰਧਨ ਨਹੀਂ ਇਹਨਾਂ ਨੂੰ। ਮੋਬਾਈਲ ਨੰਬਰ 9915020961। ਇੱਕ ਵਾਰੀ ਫਿਰ ਨੰਬਰ ਨੋਟ ਕਰੋ, 9915020961। ਤੁਸੀਂ ਪਰਿਵਾਰ ਨੂੰ ਕਾਲ ਕਰਕੇ ਜਾਣਕਾਰੀ ਲੈ ਸਕਦੇ ਹੋ। ਨਾਮ ਕੌਰ, ਜਨਮ ਤਰੀਕ ਜੂਨ 1990, ਕਾਸਟ ਰਾਮਦਾਸੀਏ ਸਿੱਖ, ਜ਼ਿਲ੍ਹਾ ਰੋਪੜ, ਪੜ੍ਹਾਈ MSc IT ਅਤੇ ਮਲਟੀਮੀਡੀਆ, ਕੰਮ ਐਕਟਿੰਗ, ਫਿਲਮ ਐਡੀਟਰ ਅਤੇ ਕਲਰਿਸਟ ਦਾ ਕੰਮ ਕਰਦੇ ਨੇ। ਕੰਮ ਇਹ ਲੁਧਿਆਣੇ ਕਰਦੇ ਨੇ। ਪਰਿਵਾਰ ਮੈਂਬਰ ਪਿਤਾ ਪ੍ਰਾਈਵੇਟ ਜੋਬ, ਮਾਤਾ ਹਾਊਸਵਾਈਫ, ਇੱਕ ਭਰਾ ਪ੍ਰਾਈਵੇਟ ਜੋਬ। ਮੰਗ ਵਧੀਆ ਪਰਿਵਾਰ ਤੋਂ ਪੜ੍ਹੇ ਲਿਖੇ ਲੜਕੇ ਦੀ ਲੋੜ ਹੈ। ਲੜਕਾ ਮਲਟੀਮੀਡੀਆ ਜਾਂ ਐਕਟਿੰਗ ਦਾ ਕੰਮ ਕਰਦਾ ਹੋਵੇ।
ਇਹਨਾਂ ਨੂੰ ਪਹਿਲ ਚੰਡੀਗੜ੍ਹ, ਲੁਧਿਆਣਾ, ਰੋਪੜ, ਕੁਰਾਲੀ ਨੂੰ। ਸਿੰਪਲ ਮੈਰਿਜ ਕਰਨੀ ਹੈ ਇਹਨਾਂ ਨੇ। ਇਹਨਾਂ ਦਾ ਮੋਬਾਈਲ ਨੰਬਰ 9814439497, ਦੂਜਾ ਮੋਬਾਈਲ ਨੰਬਰ 9878870680। ਤੁਸੀਂ ਪਰਿਵਾਰ ਨੂੰ ਕਾਲ ਕਰਕੇ ਜਾਣਕਾਰੀ ਲੈ ਸਕਦੇ ਹੋ। ਨਾਮ ਸਿੰਘ, ਜਨਮ ਤਰੀਕ 23 ਤੀਜਾ ਮਹੀਨਾ 1999, ਜਨਮ ਟਾਈਮ ਸਵੇਰ ਦਾ 12:26, ਹਾਈਟ 5 ਫੁੱਟ 7 ਇੰਚ, ਕਾਸਟ ਵਰਮਾ ਸੁਨਿਆਰੇ, ਸ਼ਹਿਰ ਅੰਮ੍ਰਿਤਸਰ, ਕੰਮ ਮੈਨੇਜਰ ਸ਼ੈਫ ਯੂਰਪ ਵਿੱਚ ਨੇ। ਹੁਣ ਇਹ ਜਰਮਨ ਦੇ ਵਿੱਚ ਨੇ। ਪਰਿਵਾਰ ਮੈਂਬਰ: ਪਿਤਾ property advice, land purchase, building and sale ਦਾ ਕੰਮ ਕਰਦੇ ਨੇ। ਮਾਤਾ ਹਾਊਸ ਵਾਈਫ ਨੇ। ਮੰਗ: ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਇਹਨਾਂ ਦਾ ਮੋਬਾਈਲ ਨੰਬਰ 8566925036। ਤੁਸੀਂ ਪਰਿਵਾਰ ਨੂੰ ਕਾਲ ਕਰਕੇ ਜਾਣਕਾਰੀ ਲੈ ਸਕਦੇ ਹੋ। ਨਾਮ ਸਿੰਘ, ਉਮਰ 29 ਸਾਲ, ਕਾਸਟ ਜੱਟ ਸਿੱਖ, ਪੜ੍ਹਾਈ ਪਲੱਸ 2, ਡਿਪਲੋਮਾ 2 ਸਾਲ ਦਾ IT course ਕੀਤਾ ਹੋਇਆ ਹੈ। ਕੰਮ ਪ੍ਰਾਈਵੇਟ ਜੋਬ ਕਰਦੇ ਨੇ। ਮੰਗ: ਲੜਕੀ ਨੇ 5 ਸਕੋਰ GI ਜਾਂ ਨੈਨੀ ਦਾ ਕੋਰਸ ਕੀਤਾ ਹੋਵੇ। ਇਹਨਾਂ ਨੇ ਵਿਆਹ ਕੋਰਟ ਮੈਰਿਜ ਕਰਨੀ ਹੈ। ਇਹਨਾਂ ਦਾ ਮੋਬਾਈਲ ਨੰਬਰ 9915109861। ਇੱਕ ਵਾਰ ਫਿਰ ਨੋਟ ਕਰੋ, 9915109861। ਤੁਸੀਂ ਪਰਿਵਾਰ ਨੂੰ ਕਾਲ ਕਰਕੇ ਹੋਰ ਜਾਣਕਾਰੀ ਲੈ ਸਕਦੇ ਹੋ। ਨਾਮ ਜਸਵੀਰ ਸਿੰਘ, ਜਨਮ ਤਰੀਕ 10 ਦੂਜਾ ਮਹੀਨਾ 1992, ਹਾਈਟ 5 ਫੁੱਟ 9 ਇੰਚ, ਪਿੰਡ ਢਾਲਪੁਰਾ, ਪੜ੍ਹਾਈ MA ਪੋਲਨਾ ਕੀਤੀ ਹੋਈ ਹੈ। ਕੋਰਸ ਇਹਨਾਂ ਨੇ ਕੀਤਾ ਹੋਇਆ DCA bank accountant ਦਾ। ਪਰਿਵਾਰ ਮੈਂਬਰ: ਮਾਤਾ ਪਿਤਾ, ਇਕੱਲਾ ਮੁੰਡਾ, ਜ਼ਮੀਨ 7 ਏਕੜ, ਇੱਕ ਪਲਾਟ। ਮੰਗ: ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਇਹਨਾਂ ਦਾ ਮੋਬਾਈਲ ਨੰਬਰ 9878463965। ਇੱਕ ਵਾਰੀ ਫਿਰ ਨੋਟ ਕਰੋ ਇਹਨਾਂ ਦਾ ਮੋਬਾਈਲ ਨੰਬਰ 9878463965। ਤੁਸੀਂ ਪਰਿਵਾਰ ਨੂੰ ਕਾਲ ਕਰਕੇ ਜਾਣਕਾਰੀ ਲੈ ਸਕਦੇ ਹੋ। ਨਾਮ ਸਿੰਘ, ਜਨਮ ਤਰੀਕ 1991, ਹਾਈਟ 5 ਫੁੱਟ 9 ਇੰਚ, ਪੜ੍ਹਾਈ ਗ੍ਰੈਜੂਏਸ਼ਨ, ਕਾਸਟ ਜੱਟ ਸਿੱਖ, ਜ਼ਿਲ੍ਹਾ ਅੰਮ੍ਰਿਤਸਰ, ਜ਼ਮੀਨ 5 ਕਿੱਲੇ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਲੜਕੀ BSc, BCom, IELTS ਕੀਤੀ ਹੋਵੇ, ਕੁੜੀ ਭਾਵੇਂ ਗਰੀਬ ਘਰ ਦੀ ਹੋਵੇ। ਇਹਨਾਂ ਦਾ ਮੋਬਾਈਲ ਨੰਬਰ 9815113068। ਤੁਸੀਂ ਪਰਿਵਾਰ ਨੂੰ ਕਾਲ ਕਰਕੇ ਜਾਣਕਾਰੀ ਲੈ ਸਕਦੇ ਹੋ। ਨਾਮ ਸਿੰਘ, ਜਨਮ ਤਰੀਕ 28 ਦਸਵਾਂ ਮਹੀਨਾ 1994, ਹਾਈਟ 5 ਫੁੱਟ 8 ਇੰਚ, ਪੜ੍ਹਾਈ ਪਲੱਸ 2, ਕਾਸਟ ਰਾਮਦਾਸੀਏ, ਸ਼ਹਿਰ ਲੁਧਿਆਣਾ। ਪਰਿਵਾਰ ਮੈਂਬਰ ਮਾਤਾ, ਪਿਤਾ, ਭੈਣ ਭਰਾ, ਭੈਣ ਵਿਆਹੀ ਹੋਈ ਹੈ। ਕੰਮ ਆਪਣਾ ਬਿਜ਼ਨਸ, ਐਂਬੂਲੈਂਸ ਦੀਆਂ ਚਾਰ ਗੱਡੀਆਂ ਨੇ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਲੜਕੀ ਸਿਲਾਈ ਕਰਦੀ ਜਾਂ ਪਾਰਲਰ ਦਾ ਕੰਮ ਸਿੱਖੀ ਹੋਵੇ। ਇਹਨਾਂ ਦਾ ਮੋਬਾਈਲ ਨੰਬਰ 9968916381। ਤੁਸੀਂ ਪਰਿਵਾਰ ਨੂੰ ਕਾਲ ਕਰਕੇ ਜਾਣਕਾਰੀ ਲੈ ਸਕਦੇ ਹੋ। ਨਾਮ ਹਰਜਿੰਦਰ ਸਿੰਘ, ਕਾਸਟ ਮਜ਼੍ਹਬੀ ਸਿੱਖ, ਉਮਰ 24 ਸਾਲ, ਪੜ੍ਹਾਈ 10ਵੀਂ ਪਾਸ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਜਾਂ ਤਲਾਕਸ਼ੁਦਾ ਜਾਂ ਹੈਂਡੀਕੈਪ ਜਾਂ ਗਰੀਬ ਘਰ ਤੋਂ ਹੋਵੇ। ਇਹਨਾਂ ਨੂੰ ਲੜਕੀ ਦੀ ਲੋੜ ਹੈ। ਇਹਨਾਂ ਦੀ ਕੋਈ ਮੰਗ ਨਹੀਂ ਹੈ, ਸਿੰਪਲ ਮੈਰਿਜ। ਇਹਨਾਂ ਦਾ ਮੋਬਾਈਲ ਨੰਬਰ 8847621969। ਦੂਜਾ ਮੋਬਾਈਲ ਨੰਬਰ 8725816387।
ਤੁਸੀਂ ਪਰਿਵਾਰ ਨੂੰ ਕਾਲ ਕਰਕੇ ਜਾਣਕਾਰੀ ਲੈ ਸਕਦੇ ਹੋ। ਰੱਬ ਨੇ ਬਣਾਈਆਂ ਜੋੜੀਆਂ ਚੈਨਲ 'ਤੇ ਜੇ ਤੁਸੀਂ ਐਡ ਲਗਵਾਉਣ ਲਈ ਸਾਡੇ ਦਿੱਤੇ ਹੋਏ WhatsApp number 'ਤੇ ਤੁਸੀਂ ਆਪਣਾ ਪੂਰਾ ਬਾਇਓ ਡਾਟਾ ਭੇਜਿਆ ਕਰੋ ਜੀ। ਵੀਡੀਓ ਨੂੰ ਤੁਸੀਂ ਪੂਰਾ ਦੇਖਿਆ ਕਰੋ। ਰੱਬ ਨੇ ਬਣਾਈਆਂ ਜੋੜੀਆਂ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਜ਼ਰੂਰ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਤੁਸੀਂ ਸਾਨੂੰ WhatsApp 'ਤੇ ਹੀ ਬਾਇਓ ਡਾਟਾ ਭੇਜਣਾ, ਤੁਸੀਂ ਡਾਇਰੈਕਟ ਕਾਲ ਨਾ ਕਰਿਆ ਕਰੋ ਜੀ। ਡਾਇਰੈਕਟ ਕਾਲ 'ਤੇ ਅਸੀਂ ਗੱਲਬਾਤ ਨਹੀਂ ਕਰਦੇ। ਸਾਡਾ ਦਿੱਤੇ ਹੋਏ WhatsApp number 'ਤੇ ਹੀ ਬਾਇਓ ਡਾਟਾ ਭੇਜੋ। ਰੱਬ ਨੇ ਬਣਾਈਆਂ ਜੋੜੀਆਂ ਚੈਨਲ 'ਤੇ ਵੀਡੀਓ ਦੇਖਣ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਜੀ।